ਅਧਿਕਾਰ ਖੇਤਰ 'ਚ ਬਣੀਆਂ ਹੋਣ।
ਦੇਖੋ, ਇਹ ਦੋ ਤਿੰਨ ਗੱਲਾਂ ਹੈਗੀਆਂ ਨੇ ਜਿਹੜੀਆਂ ਮੇਨਲੀ, ਜਿਹੜਾ ਇੱਕ ਕਾਨੂੰਨ ਹੈਗਾ, ਇੱਕ ਰੈੱਡ ਲਾਈਨ ਹੁੰਦੀ ਆ, ਇੱਕ ਰੈੱਡ ਲਾਈਨ ਤੋਂ ਬਾਹਰ ਦਾ ਏਰੀਆ ਹੁੰਦਾ। ਕਈ ਜਗ੍ਹਾ ਤੇ ਰੈੱਡ ਲਾਈਨ ਦੇ ਵਿੱਚ ਅੰਦਰ ਮਕਾਨ ਬਣੇ ਹੋਏ ਨੇ ਜਾਂ ਕਿਤੇ ਕੋਈ ਬਿਲਡਿੰਗ ਬਣੀ ਹੋਈ ਹੈਗੀ ਆ, ਉਹ 'ਤੇ ਕਾਨੂੰਨ ਕੁਝ ਹੋਰ ਕੰਮ ਕਰੂਗਾ ਤੇ ਜਿਹੜੀ ਉਹ ਤੋਂ ਬਾਹਰ ਹੈਗੀਆਂ ਨੇ ਬਿਲਡਿੰਗਾਂ, ਉਹਦੇ 'ਤੇ ਕੁਝ ਹੋਰ ਐਕਸ਼ਨ ਹੋਣਾ ਹੈਗਾ। ਉਹਦਾ ਕਾਰਨ ਕੀ? ਦੇਖੋ, ਸਭ ਤੋਂ ਪਹਿਲਾਂ ਸਾਡਾ ਫਰਜ਼ ਇਹ ਬਣਦਾ ਹੈਗਾ ਕਿ ਅਸੀਂ ਟੀਮਾਂ ਆਪਣੇ ਵੱਲੋਂ ਭੇਜੀਆਂ ਹੋਈਆਂ ਨੇ, ਉਹ ਚੈੱਕ ਕਰ ਰਹੀਆਂ ਨੇ, ਸਰਵੇ ਕਰਵਾ ਰਹੀਆਂ ਨੇ। ਜਿਹੜੀਆਂ ਬਿਲਡਿੰਗਾਂ ਕਮਜ਼ੋਰ ਨੇ, ਬਿਲਡਿੰਗਾਂ ਮਤਲਬ ਖੜ੍ਹੀਆਂ ਹੋਣ ਦੇ ਰਹਿਣ ਦੇ ਕਾਬਲ ਨਹੀਂ ਹੈਗੀਆਂ, ਉਹ ਬਿਲਡਿੰਗਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਨੂੰ ਰਿਮੂਵ ਕਰ ਦਈਏ। ਜੇ ਉਹ ਪਹਿਲਾਂ ਤਾਂ ਉਹਨਾਂ ਮਾਲਕਾਂ ਨੂੰ ਕਹੀਏ ਕਿ ਇਹਨੂੰ ਤੋੜੋ ਬਿਲਡਿੰਗ ਨੂੰ, ਇਹ ਤੁਹਾਡੀ ਰਹਿਣ ਯੋਗ ਬਿਲਡਿੰਗ ਨਹੀਂ ਹੈਗੀ, ਇਹਨੂੰ ਬਿਲਡਿੰਗ ਨੂੰ ਤੁਸੀਂ ਡਿਮੋਲਿਸ਼ ਕਰੋ। ਜੇ ਬਾਈ ਚਾਂਸ ਉਹ ਨਹੀਂ ਕਰਦੇ ਤਾਂ ਖੁਦ ਕਾਰਪੋਰੇਸ਼ਨ ਉਹ ਜ਼ਿੰਮੇਵਾਰੀ ਲਊਗੀ। ਉਹ ਤੋਂ ਇਲਾਵਾ ਇੱਕ ਗੱਲ ਇਹ ਹੈਗੀ ਆ ਕਿ ਕੁਝ ਬਿਲਡਿੰਗਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਅਨਆਥੋਰਾਈਜ਼ ਬਣੀਆਂ ਹੋਈਆਂ ਹੈਗੀਆਂ ਨੇ, ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਬਣ ਗਈਆਂ ਤੇ ਬਹੁਤ ਜ਼ਿਆਦਾ ਵਾਇਲੇਸ਼ਨ ਉਹਦੇ ਵਿੱਚ ਹੈਗੀ ਆ ਔਰ ਉਹਨਾਂ ਦੀ ਜਿਹੜੀ ਸਟਰੈਂਥ ਉਹ ਵੀ ਪ੍ਰੋਪਰ ਨਹੀਂ ਹੈਗੀ ਔਰ ਉਹਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ ਮੇਰੇ ਖਿਆਲ ਵੀ 100 100, 200 200 ਲੋਕ ਰਹਿੰਦੇ ਹੈਗੇ ਆ। ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਵੀ ਜ਼ਿਆਦਾ ਉਹਨਾਂ ਨੂੰ ਤੁਸੀਂ ਆਪਣੇ ਸਿਸਟਮ ਦੇ ਵਿੱਚ ਲੈ ਕੇ ਆਓ, ਨਕਸ਼ੇ ਵਗੈਰਾ ਪਾਸ ਕਰਵਾਓ ਤੇ ਉਹਨੂੰ ਉਸ ਮੁਤਾਬਕ ਬਣਾਓ ਜਿਸ ਤਰ੍ਹਾਂ ਮੁਤਾਬਕ ਜੋ ਸਾਡੀ ਪਾਲਿਸੀ ਕਹਿੰਦੀ ਆ। ਜੇ ਉਹ ਨਹੀਂ ਕਰਵਾਉਂਦੇ ਤਾਂ ਅਸੀਂ ਉਹ ਬਿਲਡਿੰਗਾਂ ਨੂੰ ਸੀਲ ਕਰਾਂਗੇ। ਇਹ ਜੋ ਅਸੀਂ ਸਾਡੀਆਂ ਅੱਜ ਵੀ ਮੀਟਿੰਗ ਅਸੀਂ, ਮੈਂ ਹੁਣ ਇੱਥੇ ਦਫ਼ਤਰ ਬੈਠਾ ਹੈਗਾ ਤੇ ਕਮਿਸ਼ਨਰ ਸਾਹਿਬ ਹੁਣੇ ਡੀਸੀ ਦੀ ਮੀਟਿੰਗ ਦੇ ਵਿੱਚੋਂ ਆਏ ਨੇ ਤੇ ਅਸੀਂ ਹੁਣ ਆਪਸੀ ਮੀਟਿੰਗ ਕਰਨੀ ਹੈਗੀ ਆ। ਅਸੀਂ ਜਿਹੜਾ ਉਹ ਵਰਕਿੰਗ ਹੁਣ ਤੱਕ ਹੋਈ ਆ, ਉਹਦਾ ਗੱਲਬਾਤ ਪੁੱਛਣੀ ਆ ਕਿ ਹੁਣ ਤੱਕ ਉੱਥੇ ਕੀ ਕਰਕੇ ਆਏ ਨੇ, ਤਾਂ ਹੁਣ ਅੱਗੇ ਵਾਸਤੇ ਜੋ ਅਸੀਂ ਕਰਨਾ ਤਾਂ ਉਹ ਅਸੀਂ ਇਸ ਤੋਂ ਮੀਟਿੰਗ ਤੋਂ ਬਾਅਦ ਤੁਹਾਨੂੰ ਦੱਸ ਦੇਵਾਂਗੇ ਕਿ ਅਸੀਂ ਆਹ ਕਰਨ ਜਾ ਰਹੇ ਹਾਂ।
ਮੇਅਰ ਸਾਹਿਬ, ਇਹਨੂੰ ਲੈ ਕੇ ਜਿਹੜੇ ਅਧਿਕਾਰੀ ਜ਼ਿੰਮੇਵਾਰ ਹੋਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊ, ਕਿਉਂਕਿ ਬਹੁਤ ਸਾਰੇ ਜਿਹੜੇ ਨਕਸ਼ੇ ਬਿਨਾਂ ਪਾਸ ਹੋਏ, ਕਿਸੇ ਨੇ ਚੈੱਕ ਨਹੀਂ ਕਰਿਆ ਜਾ ਕੇ, ਜਾਂ ਉਹਨਾਂ ਦੀ ਕੀ ਮਿਲੀ ਭੁਗਤ ਸੀਗੀ, ਇਹ ਸਾਰਾ ਕੁਝ ਸਾਹਮਣੇ ਆਇਆ।
ਦੇਖੋ, ਇਹ ਕਾਫੀ ਮੈਂ ਸਮਝਦਾ ਕਿ ਕੋਈ ਅਜੇ ਇਹ ਕਹਿਣਾ ਬੜਾ ਜਲਦਬਾਜ਼ੀ ਵਾਲੀ ਗੱਲ ਹੋ ਜਾਊਗੀ ਕਿ ਕਿਹਦੀ ਜ਼ਿੰਮੇਵਾਰੀ ਬਣਦੀ ਆ, ਕਿਹਦਾ ਕਸੂਰ ਹੈਗਾ, ਕਦੋਂ ਬਿਲਡਿੰਗ ਬਣੀ ਸੀ, ਜਿਹੜੀ ਬਿਲਡਿੰਗ ਹੁਣ ਬਣਨੀ ਸ਼ੁਰੂ ਹੋਈ ਸੀ ਜਿਹਦਾ ਕਾਰਨ ਕਰਕੇ ਬਿਲਡਿੰਗ ਗਿਰੀ ਆ, ਉਹਦਾ ਉਹ ਕਦੋਂ ਸ਼ੁਰੂ ਹੋਈ ਸੀਗੀ, ਉੱਥੇ ਮਤਲਬ ਉਹਨਾਂ ਨੇ ਕੋਈ ਐਪਲੀਕੇਸ਼ਨ ਅਪਲਾਈ ਕੀਤਾ ਸੀ ਜਾਂ ਨਹੀਂ ਕੀਤਾ ਸੀਗਾ, ਉਹ ਅਸੀਂ ਮਤਲਬ ਉਸ ਗੱਲ ਦਾ ਵੀ ਪਤਾ ਕਰਵਾ ਰਹੇ ਹਾਂ ਵੀ ਜਿਹਦੀ ਜ਼ਿੰਮੇਵਾਰੀ ਬਣਦੀ ਆ, ਦੇਖੋ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਬਣਦੀ ਆ, ਕਿਉਂਕਿ ਜਿਹੜੀਆਂ ਜਾਨਾਂ ਚਲੀਆਂ ਗਈਆਂ ਉਹ ਵਾਪਸ ਨਹੀਂ ਆਉਣੀਆਂ, ਜਿਹਦੇ ਪਰਿਵਾਰ ਦਾ ਕੋਈ ਚਿਰਾਗ ਬੁਝ ਗਿਆ ਉਹਨੇ ਵਾਪਸ ਨਹੀਂ ਆਉਣਾ। ਤੋ ਮਤਲਬ ਇਹ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਜ਼ਿੰਮੇਵਾਰ ਬੰਦਾ ਅਧਿਕਾਰੀ ਹੈਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਉਹ ਹੋਊਗੀ।
ਇੱਕ ਉਹਨਾਂ ਦੇ ਵਿੱਚ ਜਿਹੜੇ ਬਣ ਰਹੀਆਂ ਨੇ ਬਿਲਡਿੰਗਾਂ ਜਾਂ ਕੰਮ ਜਾਂ ਕੰਸਟਰਕਸ਼ਨ ਕੰਮ ਚੱਲ ਰਿਹਾ, ਉਹਨੂੰ ਲੈ ਕੇ ਕੋਈ ਐਕਸ਼ਨ ਕਿਹਾ ਜਾਊ, ਜਿੰਨਾ ਚਿਰ ਪਹਿਲਾਂ ਕਲੀਅਰ ਲੈ ਲਓ, ਕਲੀਅਰੈਂਸ ਲੈ ਲਓ, ਉਸ ਤੋਂ ਬਾਅਦ ਜਿਹੜਾ ਕੰਮ ਸ਼ੁਰੂ ਕਰੋ?
ਦੇਖੋ, ਅਸੀਂ ਜਿਹੜੀ ਮੀਟਿੰਗ ਹੁਣ ਕਰਨ ਜਾ ਰਹੇ ਹਾਂ, ਵੈਸੇ ਤਾਂ ਮੈਂ ਮਤਲਬ ਫੋਨ ਤੇ ਤਾਂ ਸਾਡੀ ਗੱਲਬਾਤ ਕਮਿਸ਼ਨਰ ਸਾਹਿਬ ਨਾਲ ਮੇਰੀ ਹੁੰਦੀ ਰਹਿੰਦੀ ਆ, ਮੈਂ ਉਹਨਾਂ ਨੂੰ ਕਿਹਾ ਸੀ, ਇਮੀਡੀਏਟ ਜਿਹੜੀਆਂ ਬਿਲਡਿੰਗਾਂ ਨੇ ਆਪਾਂ ਨੂੰ ਕੋਈ ਨੇ ਅਪਲਾਈ ਨਹੀਂ ਕੀਤਾ ਹੋਇਆ, ਕੰਮ ਚੱਲ ਰਿਹਾ ਹੈਗਾ, ਉਹਦਾ ਇਮੀਡੀਏਟ ਬੰਦ ਕਰੋ, ਉਹਨੂੰ ਕੰਮ ਨੂੰ ਰੋਕੋ, ਉਹਨੂੰ ਕਹੋ ਆਪਣੀ ਪਹਿਲਾਂ ਫਾਰਮੈਲਿਟੀ ਪੂਰੀ ਕਰੇ ਔਰ ਉਸ ਤੋਂ ਬਾਅਦ ਉਹ ਆਪਣਾ ਕੰਮ ਲਾਵੇ। ਜੇਕਰ ਉਹ ਨਹੀਂ ਪੂਰੀ ਕਰਦਾ ਤਾਂ ਉਹਨੂੰ ਇਮੀਡੀਏਟ ਉੱਥੇ ਹੀ ਰੋਕ ਦਿੱਤਾ ਜਾਵੇ। ਜਿਹੜੀਆਂ ਦੂਸਰੀਆਂ ਹੈਗੀਆਂ, ਉਹ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਅਸੀਂ ਉਹਨਾਂ ਦੇ ਖਿਲਾਫ ਜਿਹੜੀਆਂ ਕੋਈ ਬਿਲਡਿੰਗਾਂ ਕਮਜ਼ੋਰ ਨੇ, ਉਹਨਾਂ ਨੂੰ ਅਸੀਂ ਮਤਲਬ ਢਾਉਣ ਦੀ ਗੱਲ ਕਰਾਂਗੇ। ਜਿਹੜੀਆਂ ਬਿਲਡਿੰਗਾਂ ਦੇ ਬਹੁਤ ਜ਼ਿਆਦਾ ਵਾਇਲੇਸ਼ਨ ਹੈਗੀ ਆ ਔਰ ਉੱਥੇ ਅਸੀਂ ਉਹ ਮਤਲਬ ਨੋਰਮ ਮੁਤਾਬਕ ਜਿਹੜੀ ਹੈਗੀ ਆ ਉਹਨੂੰ ਉਸ ਤਰ੍ਹਾਂ ਪਾਸ ਕਰਾਂਗੇ, ਤਾਂ ਹੀ ਉਹ ਬੰਦਾ ਅੱਗੇ ਕੰਮ ਕਰ ਪਾਊਗਾ, ਅਦਰਵਾਈਜ਼ ਨਹੀਂ ਕੰਮ ਕਰਨਾ।